ਹਲੇ ਮੁੱਕਿਆ ਨਹੀਂ, ਹੁਣ ਮੁੱਕਿਆ। ਜਿਵੇਂ ਮੂਸੇ ਵਾਲਾ ਕਹਿੰਦਾ ਹੁੰਦਾ ਨਾ ਵੀ ਹਲੇ ਮੁੱਕਿਆ ਨਹੀਂ, ਚੱਲੀ ਜਾਂਦਾ, ਫੜੇ ਬੰਦ ਹੋ ਗਿਆ। ਨਹੀਂ ਸ਼ੁਰੂ ਪਹਿਲੀ ਬੋਰੀ ਵੀ ਪਹਿਲੀ ਪੇਟੀ ਆਰ ਚੰਦਰੇ ਲੱਡੂ ਵੰਡ ਦੀ ਕਚਹਿਰੀ ਵਿੱਚੋਂ ਆਵਾ।
ਸ਼ਾਬਾਸ਼ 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 ਸ਼ਾਬਾਸ਼। ਤੁਸੀਂ ਬੰਦਾ ਹੀ ਗਲਤ ਲਾਤਾ ਤੁਸੀਂ।
ਪਹਿਲੀ ਬੋਰੀ ਖੋਲਤੀ ਹੈ ਚੰਦਰੇ ਨੇ, ਇਧਰਲੇ ਪਾਸੇ ਲੱਗਿਆ ਜ਼ੋਰ।
ਦੋਨੋਂ ਟੀਮਾਂ ਦੇ player ਧਿਆਨ ਰੱਖਣ, ਆ ਜਿਹੜੀ ਚਿੱਟੀ ਲਾਈਨ ਆ, ਇਹਨੂੰ ਟੱਚ ਹੋਣੀ ਚਾਹੀਦੀ ਹੈ ਤੁਹਾਡੇ ਪੈਰ ਨਾਲ।
ਪੜੋਣਾ।
ਉਹ ਬਾਈ ਜਿਹੜਾ ਧੱਕੇ ਨਾਲ ਬੋਰੀ ਖੋਲੂਗਾ ਬਾਈ,
ਚਿੱਟੀ ਲਾਈਨ ਟੱਚ ਕਰਕੇ ਜਾਓ।
ਉਹਨੀਆਂ ਬੋਰੀਆਂ ਘੱਟ ਗਿਣੀਆਂ ਜਾਣੀਆਂ। ਵਾਹ ਇਹ ਭਜਨੇ, ਉਹ ਤਾੜੀ ਮਾਰੋ ਯਾਰ ਪੈਣੇ ਵਾਸਤੇ।
ਵਾਹ ਬਾਬਾ, ਵਾਹ ਬਾਬਾ, ਬਾਬਾ।
ਲੱਗੇ ਜ਼ੋਰ ਤੇ ਤਾੜੀਆਂ ਮਾਰਦੇ ਜੀ।
ਉਹ ਗੋਪੀ ਕੰਮ ਲੋਟ ਨਹੀਂ ਲੱਗਦਾ, ਉਹ ਵੇਖ ਉਹਨਾਂ ਨੇ ਸਾਰੀ ਟਾਂਗ ਹਿਲਾਤੀ ਆ। ਤਿਆਰੀ ਫੜਨੀ ਪੈਣੀ ਆ, ਭੱਜਣਾ ਪੈਣਾ। ਉਹ ਕਬੱਡੀ ਵਾਲਿਆ ਕੁਲਦੀਪ ਬਾਈ ਗੱਲ ਨਹੀਂ ਬਣੀ, ਤੇਰੇ ਨਾਲ ਭੱਜਣਾ ਹੀ ਤੇਜ਼ ਆ।
ਸ਼ਾਬਾਸ਼ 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 ਸ਼ਾਬਾਸ਼। ਗਲਤ ਬੰਦਾ।
ਆਓ ਦੇਖ ਬੁੱਢਾ ਸਾਡਾ ਅੱਜ ਚੱਕੀ ਆਉਂਦਾ ਮੇਰੇ ਮਿੱਤਰੋ, ਬੋਰੀਆਂ ਤੇ ਕਰੀ ਆਉਂਦਾ ਕੰਮ।
ਸ਼ਾਬਾਸ਼ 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 ਸ਼ਾਬਾਸ਼। ਨਹੀਂ ਰੀਸਾਂ, ਨਹੀਂ ਰੀਸਾਂ। ਬੱਲੇ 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 ਬੱਲੇ। ਹੌਲ, ਧੀਰੇ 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 ਧੀਰੇ। ਸ਼ਾਬਾਸ਼ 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 ਸ਼ਾਬਾਸ਼। ਵਾਹ ਵਾਹ, ਬੱਲੇ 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 ਬੱਲੇ
ਹੈਲੋ, ਉਹ ਪੀਰੇ ਬਣਦੀ ਹੈ ਗੱਲ, ਉਹ ਨਾਲ ਵਾਲੇ ਦਾ ਰੌਲਾ ਰੂਲਾ ਪਾ ਕੇ ਦੱਸੋ, ਬਣਦੀ ਹੈ ਗੱਲ।
ਬੱਲੇ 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 ਬੱਲੇ। ਵੇਖ ਕੇ, ਵੇਖ ਕੇ, ਵੇਖ ਕੇ।
ਓਏ ਆਉਂਦਾ ਸਾਲ ਐਂ ਤੁਹਾਡੇ ਵਾਲੀ ਹੋਇਆ ਸੀਗਾ। ਕੀ ਲੱਗਦਾ ਵੀਰੇ, ਕਿਹੜੀ ਨਾਲ ਉਹ ਫਾਈਨਲ ਆਪਣਾ ਕਿਹੜਾ
ਸ਼ਾਬਾਸ਼ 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 ਸ਼ਾਬਾਸ਼।
ਜਜ਼ਬਾਤੀ ਬੰਦਾ ਏ? ਓਏ ਪੀਰਾਂ ਜਜ਼ਬਾਤੀ ਹੋ ਗਿਆ। ਯਾਰੀ ਹੈ ਕਹਿੰਦੇ ਮੇਰੇ ਮਿੱਤਰੋ। ਲੈ ਭਜਣਾ ਕੰਮ ਬਰਾਬਰ ਦਾ ਹੀ ਆ ਉਰੇ, ਹਰੇ ਤਾਈਂ ਤਾਂ ਬਰਾਬਰ ਦਾ ਹੀ ਹੈ।
ਗਾਲ ਨਹੀਂ, ਗਾਲ ਨਹੀਂ।
ਭੱਜ ਭੱਜ ਕੇ ਵਾਕਈ ਮੁੰਡੇ ਕਹਿੰਦੇ ਜ਼ੋਰ ਲਾਉਂਦੇ ਆ ਵੀ ਜ਼ੋਰ ਦੇ ਜਵਾਨੀ ਹੁੰਦੇ ਕਮਰਾਂ ਦੇ ਖੇਡਣੇ, ਇਹਦੇ ਵਿੱਚ ਹੁੰਦੇ ਆ ਰਸਾਨਾ ਵਾਲੇ ਭੇੜਨੇ। ਜਦੋਂ ਪੈਂਦਾ ਹੈ ਬਗਾਨਿਆਂ ਨਾਲ ਵਾਹ ਲੰਘਿਆ ਨਹੀਂ ਹੈ, ਫੜ ਲੈਂਦੇ ਆ ਬਗਾਨੇ, ਥੱਲੇ ਲਾਹ ਲੰਘਿਆ ਨਹੀਂ ਹੈ। ਕਿਹੜਾ ਕਿਹੜੇ ਤੋਂ ਥੱਲੇ ਲਾਉਂਦਾ, ਕਿਹੜਾ ਜਿੱਤਦਾ, ਕਿਹੜਾ ਹਾਰਦਾ, ਕਿਹੜਾ ਅੱਜ ਗੱਲਾਂ ਬਰਾਬਰ ਦੀਆਂ ਕਰਦਾ ਹੈ।
ਸ਼ਾਬਾਸ਼ ਸ਼ਾਬਾਸ਼ ਬਾਬਾ। ਬੱਲੇ ਬੱਲੇ ਬੱਲੇ।
ਮੈਨੂੰ ਲੱਗਦਾ ਇਧਰੋਂ ਕੰਮ ਔਖਾ ਹੋ ਗਿਆ।
ਬਾਈ ਸੱਠ ਪਲੱਸ ਜਿਹੜੇ ਉੱਪਰ ਰੇਸ ਜਿਹੜੀ ਕਰਾਈ ਜਾਣੀ ਹੈ, ਸੱਠ ਸਾਲ ਤੋਂ ਉੱਪਰ ਵਾਲਿਆਂ ਦੀ ਜਿਹੜੀ ਬਜ਼ੁਰਗਾਂ ਦੀ ਦੌੜ ਕਰਾਈ ਜਾਣੀ ਹੈ ਬਾਈ, ਉਹ ਆਪਣੇ ਆਪ ਨੂੰ ਵਾਰਮ ਅਪ ਰੱਖਣ ਦੀ।
ਸ਼ਾਬਾਸ਼ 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 ਸ਼ਾਬਾਸ਼।
ਭੇਜ ਹੈ ਜਿਹੜਾ ਆਪਣਾ ਸਟਾਰਟਿੰਗ ਪੁਆਇੰਟ ਹੈ ਜੀ, ਚਲੇ ਜਾਣਾ
ਸ਼ਾਬਾਸ਼।
ਹਾਂਜੀ,
ਲੈ ਆ।
ਸੌ ਮੀਟਰ ਦੌੜ ਦੇ ਵਿੱਚ ਜਿਹਨੇ ਭਾਗ ਲੈਣਾ, ਸਟਾਰਟਿੰਗ ਪੁਆਇੰਟ ਤੇ ਪਹੁੰਚ ਜਾਓ।
ਓਏ ਗੋਪੀ ਦੇ ਮੂੰਹ ਤੇ ਪਤਾ ਲੱਗੇ ਲੋਕਾਂ ਨੂੰ। ਇਹ ਆ ਕੁਲਦੀਪ ਥੱਕ ਗਿਆ ਲੱਗਦਾ ਮੈਨੂੰ।
ਓਏ ਫੈਸਲਾ ਪੂਰਾ ਜ਼ਬਰਦਸਤ ਆ ਓਏ, ਹੋਇਓ ਲੋਟ ਓਏ। ਬੱਲੇ ਖੇਦੇ ਖੇ ਜ਼ੋਰ ਨਾਲ, ਗਿਆ ਕੰਮ ਗਿਆ ਕੰਮ।
ਆਹ ਦੇਖ ਲੈ, ਥੱਕ ਗਿਆ ਤੁਹਾਡੇ ਵਾਲਾ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਪਾਸੇ ਕਰ ਲੈ ਕੈਮਰਾ, ਕਿਤੇ ਗੋਰੀਏ ਸੁਰਾਂ ਵਾਲੇ ਹੁਣ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਓ ਤਾੜੀਆਂ ਮਾਰ ਦੇ, ਵੈਰੀ ਗੁੱਡ ਓਏ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਓ ਥੋੜੀ ਰਹਿ ਗਿਆ ਓਏ। ਓ ਨੱਪ ਲੋ ਕਲੀ। ਓ ਬਰਾਬਰ ਆ, ਬਰਾਬਰ ਬਰਾਬਰ ਆ, ਜਮਾ ਬਰਾਬਰ। ਓ ਬਰਾਬਰ ਆ ਕੰਮ, ਖਿੱਚੋ ਖਿੱਚ ਲੋ।
ਲੱਗਿਆ ਪਿਆ ਦੋ ਦੋ ਹੋ ਗਏ ਆ।
ਓਏ ਓ ਬਰਾਬਰ, ਥੋੜੀ ਰਹਿ ਗਏ। ਓ ਪਤਲੋ, ਇੱਕ ਹੀ ਰਹਿ ਗਿਆ। ਫਸਵਾਂ ਮੁਕਾਬਲਾ, ਫਸਵਾਂ ਮੁਕਾਬਲਾ ਓਏ, ਫਸਵਾਂ ਮੁਕਾਬਲਾ।
ਬਰਾੜ ਜੀ ਤੋਂ ਬਲਟੀ ਦੇ ਜ਼ਰੀਏ ਜਿਹੜਾ ਤੁਸੀਂ ਇਹ ਮੁਕਾਬਲੇ ਨੂੰ ਘਰ ਬੈਠੇ ਵੀ ਲਾਈਵ ਤੱਕ ਸਕਦੇ ਹੋ। ਕਿੰਨਾ ਵਧੀਆ ਉਪਰਾਲਾ ਜਿਹੜਾ ਕੀਤਾ, ਸਦਾ ਦੇ ਲਈ ਕੈਮਰੇ ਦੀ ਅੱਖ ਦੇ ਵਿੱਚ ਆਹ ਮੇਲਾ ਜਿਹੜਾ ਕੈਦ ਹੋ ਗਿਆ। ਇੱਕ ਵਾਰੀ ਇੱਕ ਜ਼ੋਰਦਾਰ ਤਾੜੀ, ਜਿੰਨੇ ਵੀ ਕੈਮਰਾਮੈਨ, ਜਿੰਨੇ ਵੀ ਵੀਡੀਓ ਵਾਲੇ ਭਰਾ ਆ, ਸਾਰੇ ਭਰਾਵਾਂ ਦੇ ਨਾਮ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ।
ਓ ਪਤਲੋ, ਓ ਪਤਲੋ। ਸ਼ਾਬਾਸ਼ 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 ਸ਼ਾਬਾਸ਼। ਉਹ ਦੋ ਹੋਏ, ਦੋ ਹੋਏ, ਕੋਈ ਨਹੀਂ।
ਉਧਰਲੇ ਪਾਸੇ ਜਿਹੜਾ ਮੁੰਡਾ ਆਇਆ ਸੀ ਰਬਾਬ ਪੀਬੀ ਇਕੱਤੀ ਵਾਲਾ, ਉਹ ਬਾਈ ਕਹਿੰਦਾ ਮਾਫੀ ਚਾਹਾਂਗੇ ਇੱਕ ਮਿੰਟ। ਉਹ ਕਹਿੰਦਾ ਵੀ ਅੱਜ ਦਾ ਮੇਲਾ ਮੈਨੂੰ ਬਹੁਤ ਵਧੀਆ ਲੱਗਿਆ, ਸਮਾਂ ਘੱਟ ਸੀ ਜਿਸ ਕਰਕੇ ਉਹਨੂੰ ਜਾਣਾ ਪਿਆ।
ਤੁਰ ਕੇ।
ਆਉਣ ਵਾਲਾ ਜਿਹੜਾ ਵੀ ਮੇਲਾ ਭਰਾ ਸਾਡੇ ਕਰਾਉਣਗੇ, ਉਹ ਮੇਲੇ ਤੇ ਫ੍ਰੀ ਆਫ ਕਾਸਟ ਬਿਨਾਂ ਕਿਸੇ ਇੱਕ ਵੀ ਰੁਪਈਏ ਦੇ ਰਬਾਬ ਬਾਈ ਬੀਬੀ ਇਕੱਤੀ ਵਾਲੇ ਦਾ ਖੁੱਲਾ ਅਖਾੜਾ ਲੱਗਣਾ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰਦੇ ਜੀ।
ਇੱਕ ਇੱਕ ਹੀ ਧਿਆਨ ਦਿਓ, ਲੜਕੀਆਂ ਰੱਸਾਕਸ਼ੀ ਦਾ ਫਾਈਨਲ ਮੁਕਾਬਲਾ ਹੋਣ ਜਾ ਰਿਹਾ ਹੈਗਾ। ਜਲਦੀ ਜਲਦੀ ਗਰਾਊਂਡ ਦੇ ਵਿੱਚ ਪਹੁੰਚੋ। ਲੜਕੀਆਂ ਦਾ ਫਾਈਨਲ ਮੁਕਾਬਲਾ ਹੋਣ ਜਾ ਰਿਹਾ ਰੱਸਾਕਸ਼ੀ ਦਾ। ਜਲਦੀ ਜਲਦੀ ਗਰਾਊਂਡ ਦੇ ਵਿੱਚ ਰਿਪੋਰਟ ਕਰੋ।
ਸ਼ਾਬਾਸ਼। ਚੱਕ। ਪੱਲੂ ਪੱਲੂ, ਸ਼ਾਬਾਸ਼ ਸ਼ਾਬਾਸ਼।
ਰੱਸਾਕਸ਼ੀ ਦੇ ਮੁਕਾਬਲੇ ਵਿੱਚ ਲੜਕੀਆਂ ਦਾ ਫਾਈਨਲ ਮੁਕਾਬਲਾ ਹੋਣ ਜਾ ਰਿਹਾ। ਜਲਦੀ ਤੋਂ ਜਲਦੀ ਲੜਕੀਆਂ ਗਰਾਊਂਡ ਵਿੱਚ ਰਿਪੋਰਟ ਕਰਨ। ਪੰਜ ਪੰਜ ਮਿੰਟ ਤੋਂ ਪਹਿਲਾਂ ਪਹਿਲਾਂ ਗਰਾਊਂਡ ਵਿੱਚ ਰਿਪੋਰਟ ਕੀਤਾ ਜਾਵੇ।
ਉਹ ਕੱਲੇ ਕੱਲੇ ਹੋ ਜਾ, ਕੱਲੇ ਕੱਲੇ, ਕੱਲੇ ਕੱਲੇ ਰਹੋਗੇ, ਚੰਗੇ ਰਹੋਗੇ।
ਉਹ ਬਾਈ ਦੂਜਾ ਭਾਗ, ਦੂਜਾ ਐਪੀਸੋਡ ਸ਼ੁਰੂ ਹੋ ਗਿਆ। ਹੁਣ ਲੋਰੀ ਦਾ ਕੰਮ ਸ਼ੁਰੂ ਹੋਇਆ। ਇੱਕ ਵਾਰੀ ਤਾੜੀਆਂ ਮਾਰੋ ਜੀ ਦੋਨੇ ਟੀਮਾਂ ਵਾਸਤੇ।
ਗਾ ਜਮਾਂ ਨੇਰ ਮੂੰਹ ਲਗਾ।
ਉਹ ਚਲੋ ਬਈ ਚਲੋ ਜਲਦੀ ਨਾਲ, ਚਕਾਉਣ ਵਾਲਾ ਬੰਦਾ ਠੰਡਾ ਪੈ।
ਉਹ ਤੁਰ ਜਾ, ਤੁਰ ਜਾ, ਤੁਰ ਜਾ।
ਉਹ ਬਾਈ ਲੈਣ ਤੋਂ ਪਿਛਲੇ ਪਾਸੇ। ਉਹ ਬਾਈ ਇੱਧਰ ਦੋਨੇ ਟੀਮਾਂ ਕੱਟੀਆਂ ਜਾਣਗੀਆਂ ਤੁਹਾਡੀਆਂ ਪਿਛਲੇ ਪਾਸੇ ਦੇ ਵੀਰ ਬਣ ਕੇ। ਬਾਈ ਬਣ ਕੇ ਪਿਛਲੇ ਪਾਸੇ ਹੋ,
ਸ਼ਾਬਾਸ਼ ਸ਼ਾਬਾਸ਼।
ਟੀਮਾਂ ਨੇ ਜਿਹੜਾ ਸੈਮੀਫਾਈਨਲ ਦੇ ਵਿੱਚ ਪਹੁੰਚ ਗਈਆਂ ਨੇ।
ਪਿਛਲੇ ਪਾਸੇ ਹੋ ਥੋੜਾ। ਉਹ ਬਾਈ ਪਿਛਲੇ ਪਾਸੇ ਹੋ ਯਾਰ, ਕਹੀ ਜਾਂਦੇ ਆ ਤੁਹਾਨੂੰ, ਥੋੜਾ ਪਿੱਛੇ ਹੋ।
ਧੀਰਾ ਸਿੰਘ ਦੀ ਟੀਮ ਦਾ ਮੈਚ ਗੱਗੀ ਦੀ ਟੀਮ ਦੇ ਨਾਲ ਹੈ। ਸੈਮੀਫਾਈਨਲ ਮੈਚ ਹੈ ਜਿਹੜਾ ਤੁਹਾਡਾ ਹੋਣ ਜਾ ਰਿਹਾ ਹੈ ਰੱਸਾ ਕੱਸੀ ਦਾ। ਧੀਰਾ ਸਿੰਘ ਦੀ ਟੀਮ।
ਉਹ ਬਾਈ ਦੂਜਾ ਭਾਗ, ਦੂਜਾ ਐਪੀਸੋਡ ਸ਼ੁਰੂ ਹੋ ਗਿਆ। ਹੁਣ ਲੋਰੀ ਦਾ ਕੰਮ ਸ਼ੁਰੂ ਹੋਇਆ। ਇੱਕ ਵਾਰੀ ਤਾੜੀਆਂ ਮਾਰੋ ਜੀ ਦੋਨੇ ਟੀਮਾਂ ਵਾਸਤੇ।
ਗਾ ਜਮਾਂ ਨੇਰ ਮੂੰਹ ਲਗਾ।
ਉਹ ਚਲੋ ਬਈ ਚਲੋ ਜਲਦੀ ਨਾਲ, ਚਕਾਉਣ ਵਾਲਾ ਬੰਦਾ ਠੰਡਾ ਪੈ।
ਉਹ ਤੁਰ ਜਾ, ਤੁਰ ਜਾ, ਤੁਰ ਜਾ।
ਉਹ ਬਾਈ ਲੈਣ ਤੋਂ ਪਿਛਲੇ ਪਾਸੇ। ਉਹ ਬਾਈ ਇੱਧਰ ਦੋਨੇ ਟੀਮਾਂ ਕੱਟੀਆਂ ਜਾਣਗੀਆਂ ਤੁਹਾਡੀਆਂ ਪਿਛਲੇ ਪਾਸੇ ਦੇ ਵੀਰ ਬਣ ਕੇ। ਬਾਈ ਬਣ ਕੇ ਪਿਛਲੇ ਪਾਸੇ ਹੋ,
ਸ਼ਾਬਾਸ਼ ਸ਼ਾਬਾਸ਼।
ਟੀਮਾਂ ਨੇ ਜਿਹੜਾ ਸੈਮੀਫਾਈਨਲ ਦੇ ਵਿੱਚ ਪਹੁੰਚ ਗਈਆਂ ਨੇ।
ਪਿਛਲੇ ਪਾਸੇ ਹੋ ਥੋੜਾ। ਉਹ ਬਾਈ ਪਿਛਲੇ ਪਾਸੇ ਹੋ ਯਾਰ, ਕਹੀ ਜਾਂਦੇ ਆ ਤੁਹਾਨੂੰ, ਥੋੜਾ ਪਿੱਛੇ ਹੋ।
ਧੀਰਾ ਸਿੰਘ ਦੀ ਟੀਮ ਦਾ ਮੈਚ ਗੱਗੀ ਦੀ ਟੀਮ ਦੇ ਨਾਲ ਹੈ। ਸੈਮੀਫਾਈਨਲ ਮੈਚ ਹੈ ਜਿਹੜਾ ਤੁਹਾਡਾ ਹੋਣ ਜਾ ਰਿਹਾ ਹੈ ਰੱਸਾ ਕੱਸੀ ਦਾ। ਧੀਰਾ ਸਿੰਘ ਦੀ ਟੀਮ ਤੇ ਦੂਜੇ ਪਾਸੇ ਗੱਗੀ ਦੀ ਟੀਮ ਹੈ।
ਉਹ ਬਾਈ ਖੁੱਲੇ ਗੱਟੇ ਨਹੀਂ ਟਰੋਲੀ 'ਚ ਪਾਉਣੇ, ਜਿਹੜੇ ਬੰਦ ਆ ਪਹਿਲਾਂ ਉਹੀ ਪਾਉਣੇ ਆ। ਇਹ ਤੋਂ ਬਾਅਦ ਸੈੱਟ ਵੀ ਕਰਕੇ ਜਾਣੇ ਆ ਬਈ, ਉਹ ਫਾਈਨਲ ਮੁਕਾਬਲੇ ਬਾਕੀ ਆ, ਸੈੱਟ ਵੀ ਕਰਕੇ ਜਾਣੇ ਆ।
ਸ਼ਾਬਾਸ਼ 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 ਸ਼ਾਬਾਸ਼
ਚੰਨੀ ਲੱਗਿਆ ਪਿਆ ਜ਼ੋਰ,
ਸ਼ਾਬਾਸ਼ ਸ਼ਾਬਾਸ਼। ਮਗਾਵ ਕੇ ਤਾਲਾ ਪੰਡਾ।
ਅੱਜ ਸਿਰਾ ਹੋਇਆ ਪਿਆ। ਉਹ ਬਾਈ ਕਿਵੇਂ ਲੱਗਿਆ ਕੰਮ? ਬਣੀ ਨਹੀਂ ਗੱਲ ਮੈਨੂੰ ਲੱਗਦਾ।
ਆ ਜਾਓ ਕ੍ਰਿਸਟੀ ਬਣਾ ਵੀਡੀਓ। ਸ਼ਾਬਾਸ਼ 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 ਸ਼ਾਬਾਸ਼। ਦੱਬ ਦੇ ਕਲੀ, ਦੱਬ ਦੇ ਕਲੀ, ਦੱਬ ਦੇ ਕਲੀ, ਦੱਬ ਦੇ ਕਲੀ ਕਰਾਂ।
ਦੱਬ ਦੇ, ਦੱਬ ਦੇ ਅਗਲੀ, ਦੱਬ ਦੇ ਅਗਲੀ, ਸ਼ਾਬਾ ਸ਼ਾਬਾ।
ਉਹ ਬਾਈ ਉਧਰਲੇ ਪਾਸੇ ਕੁਝ ਕੁ ਮੁਕਾਬਲਾ ਬਾਕੀ ਆ। ਬਹਿ ਜਾਓ ਯਾਰ ਬਾਈ ਇੱਧਰਲੇ ਪਾਸੇ ਵਾਲੇ ਯਾਰ, ਉਹ ਪਿੱਛੇ ਬਾਹਰ ਜਿਹੜੇ ਖੜੇ ਆ ਕੈਮਰੇ ਵਾਲੇ, ਉਹ ਪਾਸੇ ਨੂੰ ਬਾਈ ਲੱਗੇ ਯਾਰ, ਉਹ ਬਹਿ ਜਾਓ ਮੇਰੇ ਵੀਰ ਬਣ ਕੇ। ਗੋਪੀ ਠੰਡਾ ਹੋਇਆ ਵੀ ਬੜੇ ਨੇ ਜ਼ੋਰ ਲਾਇਆ ਹੋਇਆ ਏ ਵੀ ਕਿਤੇ ਮਿੱਤਰਾਂ ਦੀ ਹਾਰ ਹੋ ਜਾਵੇ। ਜ਼ੋਰ ਬੜਿਆਂ ਦਾ ਲੱਗਿਆ ਹੋਇਆ। ਦੇਖੋ ਹੁਣ ਬਣਦਾ ਤੇ ਬਣਦਾ ਕੀ ਆ। ਕੁੰਡੀਆਂ ਹੱਥਾਂ ਨੂੰ ਛੁੱਟਦੀਆਂ, ਚੰਦਰਿਆ ਮੈਨੂੰ ਖੈਰ ਨਹੀਂ ਲੱਗਦੀ। ਜਿਵੇਂ ਅਫਸਾਨਾ ਖਾਨ ਕਹਿੰਦੇ ਹੁੰਦੇ ਨਾ ਧਰਮਪੁਰੇ ਵਾਲੇ ਨੂੰ ਵੀ ਸਿਰ ਦੀ ਪੁਲਿਸ ਜਿਹੜੇ ਮਾਰਦੀ ਮੈਨੂੰ ਖੈਰ ਨਹੀਂ ਲੱਗਦੀ।
ਦੋਨੇ ਪਾਰਟੀਆਂ ਨੂੰ ਪੰਜ ਕਿਲੋ ਦੁੱਧ ਚ ਘਿਓ ਪਾ ਕੇ ਪਿਆ ਜਾਊ। ਪੂਰੀ ਜੋਸ਼ ਨਾਲ ਜਵਾਨੋ ਜ਼ੋਰ ਲਾਓ, ਜ਼ੋਰ ਲਾਓ, ਦੁੱਧ ਚ ਘਿਓ ਪਾ ਕੇ ਪਿਆਵਾਂਗੇ ਹੱਥ ਨੇ ਤੁਹਾਨੂੰ।
ਉਹ ਮੇਰੀ ਫੋਟੋ ਖਿੱਚੇਗਾ ਇੱਕ?
ਧੰਨਵਾਦ ਜੀ ਆਇਆ।
ਹੈਂ, ਮੇਰੀ ਮੇਰੀ ਫੋਟੋ ਖਿੱਚ ਦੇਗਾ?
ਉਹ ਬਾਈ ਦੋਨੇ ਟੀਮਾਂ ਦੇ ਲਈ ਦੁੱਧ ਵਾਲਾ ਕੰਮ ਕਿਵੇਂ ਲੱਗਾ? ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਕੁਲਵੰਤ ਮਿਸਤਰੀ ਬਾਈ ਸਾਡਾ ਦੋਨੇ ਟੀਮਾਂ ਦੇ ਲਈ ਇੱਕ ਇੱਕ ਸੌ ਦਾ ਮਾਣ ਜਿਹੜਾ ਪੁੱਜਦਾ ਕਰ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਧੰਨਵਾਦ ਕੁਲਵੰਤ ਬਾਈ ਸਾਡੇ ਦਾ, ਇੱਕ ਇੱਕ ਸੌ ਦੋਨੇ ਟੀਮਾਂ ਦੇ ਲਈ ਪੁੱਜਦਾ ਕੀਤਾ।
ਫੋਟੋਆਂ ਸੈਂਡ ਕਰ ਦੇਗਾ? ਹੈਂ, ਫੋਟੋਆਂ ਸੈਂਡ ਕਰ ਦੇਗਾ? ਮੈਂ
ਵਾਕਈ ਕਹਿੰਦੇ ਮੇਰੇ ਵੀਰੋ ਜ਼ੋਰ ਲੱਗਿਆ ਪਿਆ ਦੋਨੇ ਟੀਮਾਂ ਦੇ ਦਰਮਿਆਨ।
ਜਮਾ ਬਰਾਬਰ ਮੁਕਾਬਲਾ ਨਾ, ਬਰਾਬਰ ਮੁਕਾਬਲਾ।
ਦੇਖੋ ਬਣਦਾ ਤੇ ਬਣਦਾ ਕੀ ਆ।
ਦੱਬ ਕੇ ਮਨਪ੍ਰੀਤ, ਓ ਮਨਪ੍ਰੀਤਿਆ ਬਾਬਾ, ਦੱਬ ਦੇ ਗਿੱਲੀ।
ਉਹ ਕੁਲਦੀਪਿਆ, ਓਏ ਉਧਰ ਕੰਮ ਘੱਟ ਰਹਿ ਗਿਆ, ਲੋਕੀ ਗੱਲਾਂ ਕਰਨਗੇ ਭਜਨਿਆ।
ਭਜਨਾ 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 ਹੋ ਗਈ।
ਓਏ ਬਿੰਦਰੀ, ਲੋਕੀ ਗੱਲਾਂ ਕਰਨਗੇ ਵੀ ਸਾਡੇ ਵਾਲਿਆਂ ਨੇ ਫਲੀ ਨਹੀਂ ਭੰਨੀ,
ਓ ਵਾਹ ਓਏ ਗੁਰਪ੍ਰੀਤ ਮਾਨ ਬੱਲੇ, ਓ ਸ਼ਾਵਾ, ਓਏ ਸ਼ਾਵਾ, ਓਏ ਆਇਆ ਆਇਆ ਬੱਲੇ, ਓ ਬੱਲੇ, ਓ ਬੱਲੇ, ਓ ਬੱਲੇ, ਠੀਕ ਆ ਓਏ, ਠੀਕ ਆ ਓਏ, ਠੀਕ ਆ।
ਸਾਡੇ ਵਾਲਿਆਂ ਨੇ ਕੋਈ ਨਹੀਂ ਕੀਤਾ। ਉਹ ਬੱਲੇ ਬੱਲੇ ਵਾਕਈ ਅੱਜ ਘਰੇ ਜਾ ਕੇ ਟਣੀ ਕਹਿੰਦੇ ਕਿ ਸਬਜ਼ੀ ਕਾਹਦੀ ਬਣਾਈ ਹੈ।
ਓ ਬੱਲੇ ਬੱਲੇ, ਮਨ ਜਿੱਤ ਲਿਆ ਓਏ, ਵੈਰੀ ਗੁੱਡ ਓਏ।
ਜਾਂਦੇ ਸਾਰੀ ਨੀਂਦ ਆ ਜਾਣੀ ਹੈ, ਇਹ ਗੱਲ ਪੱਕੀ ਹੈ ਬਾਈ। ਮਿਹਨਤ ਵਾਲਾ ਕੰਮ ਹੈ ਜੇ ਵਾਕਈ ਮੁੰਡੇ ਦੇ ਕੰਮ ਖਾਵੇਗਾ ਇੱਕ ਜ਼ੋਰਦਾਰ ਤਾੜੀ ਮਾਰ ਦੇ।
ਕੰਮ ਸਿਰੇ ਲੱਗਿਆ ਹੋਇਆ ਵੀ ਲੋਕੀ ਕਹਿਣੇ ਤੇ ਕਰਾਈ ਅਸੀਂ ਅੱਤ ਦੀ। ਗੁਰਪ੍ਰੀਤ ਦੀ ਟੀਮ ਜਿਹੜੀ ਉਹ ਕਹਿੰਦੇ ਜੇਤੂ ਰਹੀ ਆ।
ਓ ਲੋਕੇ, ਓ ਮੰਨੂ
ਜੰਗਾਲਾ ਵਾਲਿਓ।
ਹੱਥ ਨਾਲ। ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਹੋ। ਲਓ ਇਧਰਲੇ ਪਾਸੇ ਮੁਕਾਬਲਾ ਜਿਹੜਾ ਕਹਿੰਦੇ ਸ਼ੁਰੂ ਹੋਣ ਲੱਗਿਆ, ਫਾਈਨਲ ਮੁਕਾਬਲਾ। ਹੁਣ ਜ਼ੋਰ ਪਰਖਿਆ ਜਾਣਾ ਹੈ। ਬਾਕੀ ਇਹਨਾਂ ਬੱਚਿਆਂ ਵਾਸਤੇ ਜ਼ੋਰਦਾਰ ਤਾੜੀ ਮਾਰਦੇ ਜੀ। ਰਾਜੂ ਕੀ ਰਾਜਾ ਕਿਹੜੀ ਟੀਮ ਜਿੱਤੂ? ਜਿਹੜੇ ਪਾਸੇ ਸੜਕ ਵਾਲੇ ਪਾਸੇ, ਜਿਹੜੇ ਕਹਿੰਦੇ ਸੜਕ ਵਾਲੇ ਪਾਸੇ ਦੀ ਟੀਮਾਂ ਜਿੱਤੂ, ਤਾੜੀਆਂ ਮਾਰ ਦਿਓ। ਜਿਹੜੇ ਕਹਿੰਦੇ ਵੀ ਸਟੇਜ ਵਾਲੇ ਪਾਸੇ ਜਿਹੜੀ ਟੀਮ ਜਿੱਤੂਗੀ ਉਹ ਤਾੜੀਆਂ ਮਾਰ ਦਿਓ। ਤੇ ਹੁਣ ਤਾੜੀਆਂ ਮਾਰ ਦਿਓ। ਜਿਹੜੇ ਕਹਿੰਦੇ ਜਿਹਦੇ ਟੀਮਾਂ ਲੱਗੀ ਸਵਾਦ।